ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ Jass fashion 'ਚ ਸਵਾਗਤ ਹੈ ਜੀ। ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਆਹ ਵੇਖ, ਸਾਰਾ ਵਧੀਆ ਮਸ਼ੀਨੀ ਵਰਕ ਹੈ ਜੀ ਤੇ ਆਹ ਬਾਜੂ ਤੇ ਵਰਕ ਹੈ ਜੀ। ਆਹ ਜੀ ਬਹੁਤ ਵਧੀਆ ਸੋਹਣਾ ਵਰਕ ਕੀਤਾ ਹੋਇਆ ਜੀ ਕਲੀਆਂ ਪਾ ਕੇ ਜੀ। ਆਹ ਪੌਂਚੇ ਤੇ ਵਰਕ ਹੈ। ਹਾਂਜੀ, ਬਹੁਤ ਸੋਹਣੇ ਸੂਟ ਹੈ ਜੀ। ਆਹ ਵਿਦ ਦੁਪੱਟਾ ਹੈ ਜੀ, ਨਾਲ ਕੋਟਾ ਡੋਰੀਆ ਦਾ ਕੀਤਾ ਗਿਆ ਜੀ। ਆਹ ਗਲੇ ਤੇ ਡਿਜ਼ਾਈਨ ਹੈ ਜੀ ਉੱਪਰ। ਜੇ ਕਿਸੇ ਨੇ ਜੀ ਵਰਕ ਕਰਾਉਣਾ ਹੋਵੇ, ਬਹੁਤ ਸੋਹਣੇ ਸੂਟ ਹੈ ਜੀ। ਜੇ ਤੁਸੀਂ ਵਰਕ ਕਰਾਉਣਾ ਹੋਵੇ, 2200 ਪ੍ਰਾਈਜ਼ ਰੱਖਿਆ ਹੋਇਆ ਜੀ ਇਹਦਾ, ਸਾਰਾ ਵਿਦ ਦੁਪੱਟੇ ਸਣੇ ਜੀ ਤੁਸੀਂ ਕਰਵਾ ਸਕਦੇ ਹੋ ਜੀ। ਤੁਹਾਨੂੰ ਨੰਬਰ ਦਿੱਤਾ ਜਾਊਗਾ ਜੀ WhatsApp, ਤੁਸੀਂ DM ਕਰ ਸਕਦੇ ਆ ਉੱਥੇ ਕੋਈ WhatsApp ਤੇ ਤੁਸੀਂ ਮੈਸੇਜ ਕਰਕੇ ਸੂਟ ਮੰਗਵਾ ਸਕਦੇ ਆ ਜੀ। ਧੰਨਵਾਦ ਜੀ ਤੁਹਾਡਾ।